ਕਮਾਲ ਦੀ ਗੱਲ ਹੈ ਨਾ, ਭਾਰਤ ਵੀ ਜਿੱਤ ਦਾ ਜਸ਼ਨ ਮਨਾ ਰਿਹਾ ਤੇ ਪਾਕਿਸਤਾਨ ਵੀ ਜਿੱਤ ਦਾ ਜਸ਼ਨ ਮਨਾ ਰਿਹਾ। ਜਿੱਤ ਦੋਵੇਂ ਗਏ ਤੇ ਹਾਰਿਆ ਕੌਣ ਹੈ? ਹਾਰੀ ਇਨਸਾਨੀਅਤ, ਹਾਰੀ ਪਬਲਿਕ। ਉਧਰ ਜਿੱਤ ਦਾ ਜਸ਼ਨ ਮਨਾ ਕੇ ਭੰਗੜੇ ਪਾ ਰਹੇ ਆ ਤੇ ਇੱਧਰ ਤਿਰੰਗਾ ਯਾਤਰਾ। ਰਾਜਨੀਤੀ ਦੀ ਰੋਟੀਆਂ ਦੇ ਚੱਕਰ ਵਿੱਚ ਆਮ ਆਦਮੀ ਦਾ ਕਚੂਮਰ ਨਿਕਲ ਗਿਆ। ਭਈ ਦੋਵੇਂ ਜਿੱਤ ਗਏ ਤੇ ਇਹ ਦੱਸ ਦਿਓ ਹਾਰਿਆ ਕੌਣ ਹੈ? ਦੋਵੇਂ ਸਰਕਾਰਾਂ ਆਪਣੇ ਆਪਣੇ ਦੇਸ਼ ਦੇ ਲੋਕਾਂ ਨੂੰ ਬੇਵਕੂਫ ਬਣਾ ਰਹੀਆਂ ਵਾ। ਪਾਕਿਸਤਾਨ ਦਾ ਇੰਨਾ ਜ਼ਿਆਦਾ ਨੁਕਸਾਨ ਹੋ ਗਿਆ ਔਰ ਉਹ ਦੱਸ ਰਿਹਾ ਕਿ ਅਸੀਂ ਜਿੱਤ ਗਏ ਹਾਂ, ਇੰਡੀਆ ਹਾਰ ਗਿਆ। ਔਰ ਇੰਡੀਆ ਦੇ ਵੀ ਦੱਸਦੇ ਰਫੇਲ ਡਿੱਗ ਪਏ ਤੇ ਇੰਡੀਆ ਕਹਿ ਰਿਹਾ ਕਿ ਅਸੀਂ ਜਿੱਤ ਗਏ। ਐਵੇਂ ਦੀਆਂ ਲੜਾਈਆਂ ਦਾ ਫਾਇਦਾ ਕੀ ਆ ਜਿਹਦੇ 'ਚ ਨੁਕਸਾਨ ਸਾਰਿਆਂ ਦਾ ਹੋਣਾ ਹੀ ਹੋਣਾ। ਤੇ ਜੇ ਕੋਈ ਜਿੱਤ 'ਚੋਂ ਮਿਲਿਆ ਤਾਂ ਉਹ ਦੱਸ ਦੇਵੇ ਬੰਦਾ ਕਿ ਜਿੱਤ ਲੜਾਈ 'ਚੋਂ ਆ ਮਿਲਿਆ ਵਾ। ਫਿਰ ਇਹ ਅਚਾਨਕ ਜੰਗਬੰਦੀ ਹੋਈ ਵੀ ਕਿਵੇਂ? ਕੀ ਇਹ ਆਪਸੀ ਸਹਿਮਤ ਸੀ ਸਹਿਮਤੀ ਸੀ? ਕੀ ਇਹ ਤੀਜੇ ਧਿਰ ਦੀ ਜ਼ਬਰਦਸਤੀ ਸੀ? ਕੀ ਇਹ ਕੋਈ ਡਰ ਸੀ? ਪਾਕਿਸਤਾਨ ਹਰ ਦੂਜੇ ਦਿਨ ਪਰਮਾਣੂ ਅਟੈਕ ਦੀ ਧਮਕੀ ਦੇਣ ਲੱਗ ਪੈਂਦਾ ਵਾ। ਕੀ ਉਹਨੂੰ ਇਸ ਦਾ ਪਤਾ ਨਹੀਂ ਹੈ ਕਿ ਸਾਰਿਆਂ ਕੋਲੇ ਪਰਮਾਣੂ ਆ? ਜੇ ਤੂੰ ਪਰਮਾਣੂ ਚਲਾਏਂਗਾ ਤਾਂ ਦੂਸਰਾ ਚੁੱਪ ਬੈਠ ਜਾਊਗਾ? ਹੋ ਸਕਦਾ ਤੂੰ ਪਹਿਲੋਂ ਚਲਾ ਦੇ, ਦਸ ਵੀਹ ਲੱਖ ਲੋਕ ਪਹਿਲੋਂ ਮਾਰ ਦੇ, ਪਰ ਮਰੇਗਾ ਤਾਂ ਤੂੰ ਵੀ ਨਾ। ਫਿਰ ਐਵੇਂ ਦੀਆਂ ਧਮਕੀਆਂ ਦਾ ਮਤਲਬ ਕੀ? ਔਰ ਭਾਰਤ ਵੀ ਇੰਨਾ ਉਤਾਵਲਾ ਹੋਇਆ ਤੇ ਜੇ ਹੋਇਆ ਤੇ ਫਿਰ ਇੱਕ ਵਾਰ ਜਦ ਮੇਨ ਗੱਲ ਪਤਾ ਕੀ, ਮੇਨ ਗੱਲ ਫਿਰ ਉੱਥੇ ਆਉਂਦੀ ਆ ਕਿ ਲੜਾਈ ਇਹਨਾਂ ਦੋਨਾਂ ਦੀ ਆ ਤੇ ਮਰਦਾ ਵਿੱਚ ਪੰਜਾਬ ਹੈ। ਪੰਜਾਬ ਦੇ ਵਿੱਚ ਡਿਫੈਂਸ ਸਿਸਟਮ ਲਾਏ ਆ, ਉਹ ਕਾਹਦੇ ਲਈ ਲਾਏ? ਪੰਜਾਬ ਦੇ ਬਚਾਅ ਲਈ ਥੋੜ੍ਹੀ ਲਾਏ ਆ, ਦਿੱਲੀ ਦੇ ਬਚਾਅ ਲਈ ਲਾਏ ਆ। ਕੋਈ ਮਿਜ਼ਾਈਲ ਦਿੱਲੀ ਨੂੰ ਜਾਊਗੀ ਤੇ ਉਹ ਪੰਜਾਬ 'ਚ ਸੁੱਟ ਦੇਣਗੇ ਮਾਰ ਕੇ। ਇਸੇ ਤਰ੍ਹਾਂ ਜੇ ਪਰਮਾਣੂ ਮਿਜ਼ਾਈਲ ਵੀ ਗਈ ਤਾਂ ਉਹ ਵੀ ਇਹਨਾਂ ਨੇ ਪੰਜਾਬ 'ਚ ਸੁੱਟ ਦੇਣੀ ਮਾਰ ਕੇ। ਟੋਟਲ ਮਿਲਾ ਕੇ ਨੁਕਸਾਨ ਤਾਂ ਪੰਜਾਬ ਦਾ ਹੀ ਹੋਇਆ ਨਾ, ਪੰਜਾਬ ਨੂੰ ਤਾਂ ਕੋਈ ਫਾਇਦਾ ਨਾ ਨਾ ਹੋਇਆ, ਪੰਜਾਬ ਦਾ ਤਾਂ ਕੋਈ ਬਚਾਅ ਨਾ ਹੋਇਆ ਇਹਨਾਂ ਡਿਫੈਂਸ ਸਿਸਟਮਾਂ ਨਾਲ। ਇਹ ਤਾਂ ਸਿਰਫ ਦਿੱਲੀ ਦਾ ਹੀ ਬਚਾਅ ਹੋਇਆ, ਦੂਸਰੇ ਸਟੇਟਾਂ ਦਾ ਹੀ ਬਚਾਅ ਹੋਇਆ, ਪੰਜਾਬ ਤਾਂ ਫਿਰ ਰਗੜਿਆ ਗਿਆ। ਪਰ ਗੱਲ ਫਿਰ ਮੇਨ ਉੱਥੇ ਆਉਂਦੀ ਹੈ ਕਿ ਬਈ ਜੇ ਲੜਾਈ 'ਚੋਂ ਕੁਛ ਨਿਕਲਿਆ ਨਹੀਂ ਤਾਂ ਫਿਰ ਫਾਇਦਾ ਕੀ? ਜੇ ਨਿਕਲਿਆ ਤਾਂ ਫਿਰ ਪਬਲਿਕ ਨੂੰ ਦੱਸੋ ਕਿ ਆਹ ਨਿਕਲਿਆ। ਇਹ ਨਹੀਂ ਹੋ ਸਕਦਾ ਕਿ ਸਾਰੇ ਜਿੱਤ ਗਏ। ਉੱਨੀ ਸੌ ਪੈਂਹਠ ਦੀ ਲੜਾਈ ਹੋਵੇ, ਉੱਨੀ ਸੌ ਇਕਹੱਤਰ ਦੀ ਲੜਾਈ ਹੋਵੇ ਅਤੇ ਹੁਣ ਦੀ ਲੜਾਈ ਹੋਵੇ ਜਾਂ ਕਾਰਗਿਲ ਦੀ ਲੜਾਈ ਹੋਵੇ, ਪਾਕਿਸਤਾਨ ਆਪਣੇ ਪਬਲਿਕ ਨੂੰ ਇਹ ਫੀਮ ਦੇਈ ਜਾਂਦਾ ਵਾ ਕਿ ਅਸੀਂ ਜਿੱਤ ਗਏ ਅਤੇ ਭਾਰਤ ਇਹ ਫੀਮ ਦੇਈ ਜਾਂਦਾ ਅਸੀਂ ਜਿੱਤ ਗਏ। ਚਲੋ ਭਾਰਤ ਦੀ ਜਿੱਤ ਤਾਂ ਦਿਖਾਈ ਵੀ ਦਿੰਦੀ ਆ, ਪਰ ਪਾਕਿਸਤਾਨ ਕਿਹੜੇ ਮੂੰਹ ਨਾਲ ਕਹਿ ਦਿੰਦਾ ਆਪਣੀ ਪਬਲਿਕ ਨੂੰ ਕਿ ਅਸੀਂ ਜਿੱਤ ਗਏ? ਔਰ ਕਿਵੇਂ ਮੰਨ ਲੈਂਦੀ ਪਬਲਿਕ ਯਾਰ? ਇੰਨੀ ਬਰਬਾਦੀ ਦੇਖ ਕੇ ਵੀ ਪਬਲਿਕ ਕਹਿੰਦੀ ਹੈ ਕਿ ਹਾਂ ਅਸੀਂ ਜਿੱਤ ਕੇ ਭੰਗੜਾ ਪਾਉਣ ਡਏ। ਹੱਦ ਹੋ ਗਈ ਬੇਸ਼ਰਮੀ ਦੀ।